ਕੀ ਹਾਲ ਆ ਬਾਬਾ ਜੀ?
ਬਸ ਠੀਕ ਹੈ ਜੀ, ਤੁਸੀਂ
ਹੋਰ ਠੀਕ ਹੈ? ਸਤਿ ਸ੍ਰੀ ਅਕਾਲ ਜੀ, ਕੀ ਹਾਲ ਹੈ? ਆ ਲੈ ਮਾੜਾ। ਕੀ ਨਾਮ ਆ ਆਪਣਾ ਜੀ?
ਹਰਦਿਆਲ ਸਿੰਘ।
ਠੀਕ ਹੈ ਜੀ। ਤੇ ਇੱਥੇ ਬਾਬਾ ਜੀ ਠੇਕਾ ਕੀ ਚੱਲਦਾ ਰੇਟ?
ਠੇਕਾ ਜੀ 40 ਤੋਂ 45 ਤੱਕ ਚੱਲਦਾ।
40 ਤੋਂ 45 ਹੈ ਨਾ?
ਹਾਂਜੀ, ਹਾਂ।
ਤੇ ਬੈ ਦਾ ਕੀ ਰੇਟ ਹੋਊਗਾ ਜੀ?
ਬੈ ਦਾ ਇੱਥੇ ਹੁਣ 15-16 ਲੱਖ ਚੱਲਣ ਡਿਆ ਪਿਆ।
15-16।
ਹਾਂਜੀ।
ਤੇ ਘੱਟ ਕਿਵੇਂ ਆ, ਕਿ ਦਰਿਆ ਦਾ ਪਾਣੀ ਪੂਣੀ ਦਾ ਡਰ ਹੁੰਦਾ ਜੀ?
ਨਹੀਂ, ਦਰਿਆ ਦਾ ਪਾਣੀ ਤਾਂ ਹੁੰਦਾ ਜਦੋਂ ਵੀ ਬਾਰਿਸ਼ ਪੈਂਦੀ ਆ।
ਠੀਕ ਹੈ, ਉਦੋਂ ਆ ਜਾਂਦਾ।
ਹਾਂਜੀ।
ਤੇ ਫਸਲ ਜ਼ਿਆਦਾ ਹੁਣ ਕਿਹੜੀ ਕਿਹੜੀ ਹੈ?
ਹੁਣ ਫਸਲ ਇੱਥੇ ਗੰਨਾ ਵਾ।
ਠੀਕ ਹੈ।
ਤੇ ਝੋਨਾ ਵਾ ਤੇ ਮੱਕੀ ਇੱਥੇ ਪਤਾ ਜਦੋਂ ਪਾਣੀ ਆਉਂਦਾ ਉਹ ਖਰਾਬ ਹੋ ਜਾਂਦੀ ਆ।
ਤੇ ਹੁਣ ਬਹੁਤ ਸੋਹਣੀ ਖੜੀ ਹੈ ਮੱਕੀ, ਹੈ ਨਾ?
ਹੁਣ ਮੱਕੀ ਠੀਕ ਹੈ ਨਾ।
ਸਾਡੇ ਨਹੀਂ ਇਹ ਜਿਹੀ ਮੱਕੀ ਹੁੰਦੀ, ਪੂਰਾ ਐਂ ਹਰਾ ਗਾਚੀ ਖੜਾ ਕੰਮ ਹੈ ਨਾ ਤੁਹਾਡੇ।
ਹਾਂਜੀ, ਹਾਂਜੀ।
ਠੀਕ ਹੈ। ਤੇ ਧਰਤੀ ਮਿੱਟੀ ਕਿਹੜੀ ਹੈ, ਲਾਲ ਹੀ ਹੈ ਮਿੱਟੀ?
ਨਹੀਂ, ਮਿੱਟੀ ਇਹ ਹੈਗਾ ਜੇ ਮੈਰਾ ਇਲਾਕਾ ਜੇ।
ਠੀਕ ਹੈ।
ਕੁਛ ਇਲਾਕਾ ਦਰਿਆ ਦਾ ਨਾ ਮੰਡ ਆ ਨਾ, ਕੁਛ ਰੇਬੋ ਵਾਲੇ ਨੇ, ਕੁਛ ਮੈਰੇ ਚ ਰੇਤੇ ਵਾਲੇ ਨੇ। ਇਹ
ਮੈਰੇ ਵਾਲਾ ਜਿਹੜਾ ਉਹ ਉੱਤੇ ਕਹਿੰਦੇ ਆ ਰੇਤਾ।
ਰੇਤਾ ਜਿਹਨੂੰ ਕਹਿੰਦੇ ਆ।
ਠੀਕ ਹੈ, ਸਾਡੇ ਮੋਘੇ ਦੀ ਮਿੱਟੀ ਕਹਿ ਦਿੰਦੇ ਆ। ਅਸੀਂ ਤਾਂ ਮੰਨ ਲਾ ਘਰੇ ਬੂਟਾ ਬਾਟਾ ਲਾਉਣਾ ਹੁੰਦਾ, ਉਹ ਲਿਆਉਣੇ ਆ ਸਮਾਂ ਦੀ ਚੱਕ ਕੇ, ਹਨਾ?
ਹਾਂਜੀ, ਹਾਂਜੀ, ਹਾਂ, ਠੀਕ।
ਬੂਟਾ ਚੰਗਾ ਹੋ ਜਾਂਦਾ, ਅੰਬਾਂ ਉਂਬਾਂ ਦੇ ਵਧੀਆ ਹੋ ਜਾਂਦੇ। ਹਾਂਜੀ। ਬਾਗ ਵੀ ਕਾਫੀ ਆ ਨਾ ਅੰਕਲ ਇੱਥੇ?
ਹਾਂ, ਬਾਗ ਬਥੇਰੇ ਇੱਥੇ।
ਠੀਕ ਹੈ।
ਬਾਗ ਪਿੱਛੇ ਬਹੁਤ ਨੇ।
ਬਾਗ ਨੂੰ ਪੂਰਾ ਮੰਨਦੀ ਹੈ ਧਰਤੀ?
ਇਹ ਮੰਨਦੀ ਆ, ਬੂਟੇ ਨੂੰ ਮੰਨਦੀ, ਪਪੂਲਰ ਨੂੰ ਜ਼ਿਆਦਾ ਮੰਨਦੀ ਆ।
ਪਾਪੂਲਰ ਬਹੁਤ ਹੁੰਦਾ।
ਹਾਂਜੀ।
ਤੁਸੀਂ ਲਾਇਆ ਕਿਤੇ ਕਿ ਨਹੀਂ?
ਨਹੀਂ, ਆਹ ਨਹੀਂ ਲਾਇਆ, ਲੱਗਿਆ ਗੁਆਂਢੀ ਲਾਉਂਦੇ ਆ ਨਾ।
ਠੀਕ ਹੈ।
ਉਹਦੇ ਕਰਕੇ ਇੱਥੇ ਵੇਖੀ ਤਾਂ ਵੀ ਠੀਕ ਮੰਨਦੀ ਆ।
ਤੇ ਵਿਕ ਵਧੀਆ ਜਾਂਦਾ ਹੈ?
ਹਾਂਜੀ, ਵਿਕਦਾ ਵੀ ਠੀਕ।
5 ਕੁ ਸਾਲਾਂ 'ਚ ਪਟਾ ਦਿੰਦੇ ਹੋਣੇ ਨਾ?
ਹਾਂ, ਚੌਥੇ ਪੰਜਵੇਂ ਸਾਲ ਮੁੜ ਕੇ ਵੇਚ ਦਿੰਦੇ ਨੇ।
ਵਧੀਆ ਪੈਸੇ ਆ?
ਹਾਂ, ਠੀਕ ਹੈ।
ਠੀਕ ਹੈ, ਵਧੀਆ ਨਾ।
ਹਾਂਜੀ।
ਤੇ ਝੋਨਾ ਕਿਹੜਾ ਜ਼ਿਆਦਾ ਲਾਉਣੇ ਆ ਇੱਥੇ?
ਅਸੀਂ ਇੱਥੇ 28, 110 ਜਾਂ ਫਿਰ ਉਹ 18 17 ਮਗਰੋਂ ਲੋਕੀ ਲਾਉਂਦੇ ਨੇ। ਸਾਡੇ ਝੋਨਾ ਸਾਰਾ ਹੀ ਤਕਰੀਬਨ।
ਬਾਸਮਤੀ ਨਹੀਂ ਘੱਟ ਲਾਉਣੇ ਆ?
ਨਹੀਂ, ਬਾਸਮਤੀ ਨਹੀਂ, 92 ਲੱਗੇਗੀ ਇੱਥੇ।
ਠੀਕ ਹੈ।
ਹਾਂ, ਹੋਰ ਦੂਜੀ ਬਾਸਮਤੀ ਨਹੀਂ ਬਹੁਤੇ ਲਾਉਂਦੇ ਆ।
ਝਾੜ ਕੀ ਆ ਜਾਂਦਾ ਜੀ ਝੋਨੇ ਦਾ?
ਝੋਨੇ ਦਾ ਝਾੜ ਇੱਥੇ 26-27 ਕੁਇੰਟਲ ਆਉਂਦਾ ਸਾਡੇ ਇੱਥੇ।
26-27।
ਹਾਂਜੀ।
ਤੇ ਝੋਨੇ ਤੋਂ ਬਾਅਦ ਕਿਹੜੀ ਫਸਲ ਲਾਉਣੇ ਹੋ?
ਕਣਕ।
ਕਣਕ ਕਿੰਨੀ ਹੋ ਜਾਂਦੀ ਹੈ?
ਕਣਕ ਵੀ ਇੱਥੇ 22 ਕੁ ਕੁਇੰਟਲ ਹੀ ਆਉਂਦੀ ਹੈ।
ਵਧੀਆ ਝਾੜ ਹੋ ਜਾਂਦਾ ਫਿਰ?
ਹਾਂ, ਠੀਕ ਹੈ, ਇੱਥੇ ਵੀ ਝਾੜ ਹੈ ਸਾਡੇ।
ਜ਼ਿਆਦਾ ਗੰਨੇ ਦਾ ਕੰਮ ਆ ਹਨਾ?
ਹਾਂ, ਗੰਨੇ ਦਾ ਜ਼ਿਆਦਾ, ਉਹ ਵੀ ਤਾਂ ਵਾ ਦਰਿਆ ਦਾ ਇਲਾਕਾ ਨਾ, ਪਾਣੀ ਧਾਣੀ ਤੋਂ ਫਿਰ ਖਰਾਬ ਨਹੀਂ ਹੁੰਦਾ ਜੀ।
ਖਰਾਬ ਨਹੀਂ ਹੁੰਦਾ। ਠੀਕ ਹੈ।
ਹਾਂਜੀ।
ਤੇ ਹਰੇਕ ਸਾਲ ਪਾਣੀ ਮਾਰ ਕਰਦਾ ਕਿ ਨਹੀਂ ਕਰਦਾ ਜੀ?
ਹਰ ਸਾਲ ਆਉਂਦਾ ਪਾਣੀ, ਨੀਵੇਂ ਨੀਵੇਂ ਥਾਵਾਂ 'ਚ ਫਿਰ ਜਾਂਦਾ।
ਹਾਂ, ਫਿਰ ਵਾਪਸ ਹੋ ਜਾਂਦਾ।
ਆ ਫਿਰ ਚੱਲ ਜਾਂਦਾ ਦਰਿਆ 'ਚ ਵਾਪਸ।
ਠੀਕ ਹੈ।
ਹਾਂ ਜੀ।
ਉਵੇਂ ਤੁਸੀਂ ਤਾਂ ਗਿੱਝੇ ਹੀ ਆ ਨਾ।
ਹੁਣ
ਫਿਰ ਤਾਂ ਲੈਵਲ ਵੀ ਤਾਂ ਹੋਊਗਾ, ਪਾਣੀ ਕਿੰਨਾ ਡੂੰਘਾ ਇੱਥੇ ਜੀ?
ਇੱਥੇ 20 ਕੁ ਫੁੱਟ ਤੇ ਪਾਣੀ ਆ ਜਾਂਦਾ, ਮੋਟਰ ਚੱਲਦੀਆਂ ਮੋਟਰਾਂ।
ਠੀਕ ਹੈ। ਫਿਰ ਉਹ ਖੂਹ ਨਹੀਂ ਪੱਟਣੇ ਪੈਂਦੇ ਜਿਵੇਂ ਸਾਡੇ ਮਾਲਵੇ 'ਚ ਨਾ?
ਨਹੀਂ, ਖੂਹ ਨਹੀਂ, ਇੱਦਾਂ ਹੀ ਸਾਡਾ, ਉੱਦਾਂ ਹੀ ਬੋਰ ਹੁੰਦੇ ਆ।
ਉੱਪਰ ਹੀ।
ਹਾਂਜੀ।
ਤੇ ਮੋਟਰਾਂ ਦੇ ਕਨੈਕਸ਼ਨ ਲੱਗੇ ਆ?
ਹਾਂਜੀ, ਲੱਗੇ ਕਨੈਕਸ਼ਨ। ਕੁਛ ਸੋਲਰ ਵੀ ਲੱਗੇ ਨੇ, ਕੁਛ ਕਨੈਕਸ਼ਨ ਵੀ ਲੱਗੇ ਨੇ।
ਠੀਕ ਹੈ, ਜਿਹੜੇ ਪਹਿਲਾਂ ਦੇ ਕਨੈਕਸ਼ਨ ਲੱਗੇ ਆ।
ਉਹ ਲੱਗੇ ਨੇ, ਹੁਣ ਸੋਲਰ।
ਹੁਣ ਤਾਂ ਫਿਰ ਸੋਲਰ ਹੁਣ ਬੰਦ ਆ ਦੂਜੇ ਤਾਂ ਨਾ?
ਹਾਂਜੀ, ਹਾਂਜੀ, ਦੂਜੇ ਬੰਦ ਜੀ।
ਠੀਕ ਹੈ। ਤੇ ਕਮਾਦ ਦਾ ਕੀ ਝਾੜ ਝੂੜ ਰਹਿ ਜਾਂਦਾ? ਕਿੱਲੇ ਚੋਂ ਕਿੰਨੇ ਦਾ ਹੋ ਜਾਂਦਾ ਕਮਾਦ ਜੇ ਵਧੀਆ ਹੋ ਜੇ?
ਤੁਸੀਂ ਗਿਣ ਲਓ ਜੀ, 300 ਲਾ ਲਓ, 350 ਕੁਇੰਟਲ ਲਾ ਲਓ, ਇੱਥੇ ਕੁ ਤੱਕ ਝਾੜ ਆਉਂਦਾ ਸਾਡੇ ਇੱਧਰ।
ਠੀਕ ਹੈ।
ਹਾਂਜੀ, ਹਾਂ।
ਊਂ ਪੂਰਾ ਪੱਲਾ ਕਰ ਜਾਂਦਾ ਵਧੀਆ?
ਹਾਂਜੀ, ਪੱਲਾ ਹੀ ਪੂਰਾ ਕਰਦਾ ਜੀ। ਕਣਕ ਝੋਨੇ ਕੁ ਜਿੰਨੇ ਪੈਸੇ ਬਣ ਜਾਂਦੇ ਨੇ।
ਠੀਕ ਹੈ।
ਤੇ ਇਹ ਆ ਵੀ ਸਾਨੂੰ ਆਹ ਦਰਿਆ ਦਾ ਕਰਕੇ, ਪਾਣੀ ਕਰਕੇ ਸਾਨੂੰ ਗੰਨਾ ਲਾਉਣਾ ਪੈਂਦਾ।
ਲਾਉਣਾ ਪੈਂਦਾ। ਅੱਡੋ ਅੱਡ ਫਸਲ ਫਿਰ ਸਾਰੀ ਕਈ ਵਾਰੀ ਹੈ ਨਾ, ਦੂਜੀ ਮਰ ਜਾਂਦੀ ਹੈ, ਇਹ ਬਚ ਜਾਂਦਾ।
ਤੇ ਦੋ ਚਾਰ ਫਸਲਾਂ ਰਲੀਆਂ ਹੋਣ ਤੇ ਕੁਛ ਨਾ ਕੁਛ ਬੰਦੇ ਬਚਾ।
ਲੇਬਰ ਲੂਬਰ ਅੰਕਲ ਮਿਲ ਜਾਂਦੀ ਹੈ ਇਹਦੀ?
ਲੇਬਰ ਮਿਲ ਜਾਂਦੀ ਹੈ।
ਠੀਕ ਹੈ।
ਹਾਂਜੀ, ਬਾਹਰੋਂ ਆਣ ਕੇ ਲੋਕ ਸਾਡਾ ਕੰਮ ਕਰ ਜਾਂਦੇ ਨੇ।
ਠੀਕ ਹੈ, ਵਢਾ ਕੇ।
ਹਾਂਜੀ।
ਮਿੱਲਾਂ 'ਚ ਜਾਂਦਾ ਕਿ ਊਂ ਲੈ ਕੇ ਆਉਂਦੇ?
ਨਹੀਂ, ਮਿੱਲਾਂ 'ਚ।
ਕਿਹੜਾ ਜ਼ਿਆਦਾ ਬੀਜ ਲਾਉਣੇ ਝੋਨੇ ਦਾ ਤੁਸੀਂ?
ਅਸੀਂ ਇਹੋ ਗੰਨੇ ਦਾ ਹੁਣ ਇੱਥੇ 95 ਚੱਲਣ ਡਿਆ ਜੇ।
ਇਹਦਾ ਗੰਨੇ ਦਾ? ਠੀਕ ਹੈ।
98 ਜਿਹੜਾ ਆਮ ਜ਼ਿਆਦਾ ਲੋਕੀ ਪਸੰਦ ਕੀਤਾ, 96 ਵੀ ਹੈਗਾ ਵਾ, ਪਰ ਇਹ ਦੋ ਬੀਜ ਜਿਹੜੇ ਜ਼ਿਆਦਾ ਲੋਕੀ।
ਠੀਕ ਹੈ। ਇਹਦਾ ਤੁਸੀਂ ਆਪ ਕਿਤੇ ਗੁੜ ਕਢਾ ਕੇ ਖਾਧਾ ਜੀ?
ਨਹੀਂ, ਗੁੜ ਨਹੀਂ ਜੇ ਕਢਾਇਆ, ਅਸੀਂ ਸਿਰਫ ਮਿੱਲ 'ਚ ਗੰਨਾ ਖੜਦੇ ਜੇ।
ਠੀਕ।
ਹਾਂਜੀ, ਆ ਜੀ।
ਨਹੀਂ, ਕਈ ਕੋਈ ਗੁੜ ਕਢਾਉਂਦਾ, ਗੁੜ ਕਿਵੇਂ? ਸਾਡੇ ਤਾਂ ਉਧਰ ਗੰਨੇ ਦਾ ਥੋੜਾ ਖਾਰਾ ਬਣਦਾ ਗੁੜ, ਇਹਦਾ ਕਿਵੇਂ ਬਣਦਾ ਇਹਦਾ?
ਨਹੀਂ ਗੁੜ ਵਧੀਆ ਬਣਦਾ ਇੱਧਰ।
ਵਧੀਆ ਨਾ?
ਹਾਂ।
ਪਾਣੀ ਫਿਰ ਚੰਗਾ ਹੀ ਲੱਗਦਾ।
ਹਾਂ, ਕਿਉਂ ਇਹ ਮੈਰਾ ਇਲਾਕਾ ਰੇਤਲਾ ਨਾ, ਇਹ ਥੋੜਾ ਕਣ ਵਾਲਾ ਗੁੜ ਬਣੇਗਾ।
ਠੀਕ ਹੈ। ਠੀਕ ਹੈ।
ਤੇ ਜਿਹੜੀ ਥੋੜੀ ਭਾਰੀ ਪੈਲੀ ਉਹ ਥੋੜਾ ਗੁੜ ਚੀਕਣਾ ਜਿਹਾ ਬਣ ਜਾਂਦਾ ਵਾ।
ਠੀਕ ਹੈ।
ਆਹ ਚੀਜ਼ ਹੈ।
ਤੇ ਨਹਿਰੀ ਪਾਣੀ ਲੱਗਦਾ ਹੈ, ਵਾਰੀਆਂ ਹੈਗੀਆਂ ਕਿ ਹੈ ਨਹੀਂ?
ਨਹੀਂ ਨਹੀਂ, ਇੱਥੇ ਨਹਿਰੀ ਪਾਣੀ ਕੋਈ ਨਹੀਂ ਜੀ।
ਠੀਕ ਹੈ।
ਇੱਥੇ ਆਪਣੀਆਂ ਬੰਬੀਆਂ ਹੀ ਨੇ।
ਬੰਬੀਆਂ ਹੀ ਆ। ਉਹ ਪਾਣੀ ਚੰਗਾ ਪੂਰਾ?
ਹਾਂਜੀ, ਚੰਗਾ ਪਾਣੀ ਸਾਫ਼ ਆ।
ਉਹ ਖਾਰਾ ਜਿਹਾ ਨਹੀਂ ਗਾ ਜਿਵੇਂ?
ਨਹੀਂ, ਖਾਰਾ ਨਹੀਂ, ਮਿੱਠਾ ਹੀ ਪਾਣੀ ਸਾਡੇ ਇੱਧਰ ਆ, ਵੀ ਜਿੱਦਾਂ ਆਮ ਨਲਕੇ ਦਾ ਪਾਣੀ ਨਹੀਂ ਪੀਦਾ, ਉਹ ਪਾਣੀ ਇੱਧਰ ਆ।
ਮਿੱਠਾ ਪਾਣੀ ਆ ਪੂਰਾ ਵਧੀਆ ਹੈ ਨਾ? ਠੀਕ ਹੈ। ਤੇ ਜਿਹੜੀ 15 ਲੱਖ ਦਾ ਤੁਸੀਂ ਕਿੱਲਾ ਕਹਿੰਦੇ ਆ, ਰਜਿਸਟਰੀ ਵਗੈਰਾ ਹੋ ਜਾਂਦੀ ਸਾਰਾ ਕੁਝ?
ਨਹੀਂ ਯਾਰ, ਫਿਰ ਉਤਰਾ ਖਰਚਾ ਖੁਰਚਾ ਵੱਖਰਾ ਉਹਨਾਂ ਉੱਤੇ ਪਾਉਣਾ ਹੁੰਦਾ।
ਠੀਕ ਹੈ, ਅਲੱਗ-ਅਲੱਗ ਸਿਸਟਮ ਆ ਨਾ ਤੁਹਾਡਾ।
ਹਾਂਜੀ, ਅਲੱਗ-ਅਲੱਗ ਸਿਸਟਮ ਹੈ।
ਊਂ ਪਹਿਲਾਂ ਦਾ ਇੱਥੇ ਚੱਲੀ ਜਾਂਦਾ।
ਹੁਣ ਇੱਥੇ 15 ਲੱਖ 'ਚ ਵੀ ਆ, ਗਾਂਹ ਜੇ ਦਰਿਆ ਵਾਲੇ ਪਾਸੇ ਤੁਰੋਗੇ 12 ਲੱਖ 'ਚ ਵੀ ਆ ਜਾਂਦੀ ਆ, 10 ਲੱਖ 'ਚ ਵੀ ਪੈਲੀ ਆ ਜਾਂਦੀ ਆ।
ਠੀਕ ਹੈ।
ਘਟਦੀ ਜਾਂਦੀ ਹੈ ਜਿੱਦਾਂ ਜਿੱਦਾਂ ਦਾ ਵੀ ਇੱਥੇ ਜ਼ਮੀਨ ਉੱਦਾਂ ਦਾ ਰੇਟ ਆ।
ਉੱਦਾਂ ਹੀ ਆ ਨਾ।
ਹਾਂਜੀ, ਹੋਰ ਪੱਕਾ ਰੇਟ ਨਹੀਂ ਕੋਈ ਇੱਥੇ।
ਠੀਕ ਹੈ। ਇਹ ਆਪਾਂ ਕਿਹੜੇ ਪਿੰਡ ਖੜੇ ਆ ਜੀ, ਕਿਹੜੇ ਏਰੀਆ ਪੈਂਦਾ ਇਹ?
ਇਹ ਘੋਨੇ ਵਾਲਾ।
ਘੋਨੇ ਵਾਲਾ।
ਹਾਂਜੀ।
ਸਾਰਾ ਦਰਿਆਈ ਏਰੀਆ।
ਹਾਂ, ਦਰਿਆਈ ਏਰੀਆ, ਰਾਵੀ ਦਰਿਆ ਦਾ।
ਠੀਕ ਹੈ।
ਹਾਂਜੀ।
ਤੇ ਬਹੁਤ ਸੋਹਣਾ ਬਾਈ, ਸਾਰੇ ਪਾਸੇ ਹਰਿਆਲੀ ਖੜੀ ਹੈ, ਕਮਾਦ ਖੜਾ, ਪਪੂਲਰ ਬਹੁਤ ਲੱਗਦਾ ਇੱਥੇ ਤੇ ਝੋਨਾ ਵੀ ਵਧੀਆ ਹੁੰਦਾ।
ਹਾਂਜੀ ਹਾਂਜੀ ਹਾਂਜੀ, ਹਾਂ।
ਤੇ ਬਾਕੀ ਜਿਹੜਾ ਉਧਰ ਪਰਾਂ ਨੂੰ ਜਾਈ ਜਾਣਾ ਆਪਾਂ ਸ਼ਹਿਰ ਬੰਨੇ ਨੂੰ, ਉਹ ਵਾਹਣ ਮਹਿੰਗੇ ਹੀ ਜਾਣਗੇ।
ਉਹ ਉਧਰ ਮਹਿੰਗੇ ਆ, ਪਛਾਣ ਰਮਦਾਸ ਚੱਲ ਜਾਓ, ਪਛਾਣ ਝੰਗੀ ਨੂੰ ਚੱਲ ਜਾਓ, ਉਹ ਸਾਡੇ ਨਾਲ ਇੱਧਰ ਗਾਂਹ ਫਤਿਹਗੜ੍ਹ ਨੂੰ ਚੱਲ ਜਾਓ, ਉਹ ਸਾਡੇ ਨਾਲ ਜ਼ਮੀਨ ਮਹਿੰਗੀ ਮਹਿੰਗੀ ਤੁਰੀ ਜਾਣੀ ਆ।
ਹੂੰ। ਠੀਕ ਹੈ।
ਉਹ ਸਾਡਾ ਇਲਾਕਾ ਬੇਟ ਦਾ ਇਲਾਕਾ ਕਰਕੇ ਇੱਥੇ ਜ਼ਮੀਨ ਸਸਤੀ ਆ।
ਠੀਕ ਹੈ।
ਇਹ ਕਰਕੇ ਦਰਿਆ ਦਾ ਮਾਰਿਆ ਨਾ, ਇਹ ਕਰਕੇ।
ਹਾਂ, ਤੇ ਜ਼ਿਆਦਾ ਜਿਹੜੇ ਤੁਹਾਡੇ ਹਾਲ ਦੇਖਿਆ ਸੀ ਆ ਸਪਰਿੰਗਾਂ ਵਾਲੇ ਆ ਕਿ ਕੋਈ ਪੱਥਰ ਪੁੱਥਰ ਆ ਜਾਂਦੇ ਵਿੱਚ ਇਹਦੇ?
ਨਹੀਂ, ਇੱਥੇ ਕੋਈ ਸੋ ਇੱਥੇ ਹੁੰਦਾ ਵੀ ਥੋੜ੍ਹੀ ਸਖਤੀ ਪੈਲੀ ਹੋਵੇ, ਸਪਰਿੰਗ ਜਿਹੜਾ ਥੋੜ੍ਹਾ ਜਿਹਾ ਦੇ ਦਿੰਦਾ ਵਾ ਝੱਲ ਤੇ ਟੁੱਟਦਾ ਨਹੀਂ ਗਾ, ਟੁੱਟਦਾ ਨਹੀਂ ਗਾ।
ਹਾਂ, ਠੀਕ ਹੈ, ਟੁੱਟਦਾ ਨਹੀਂ ਗਾ ਨਾ। ਜਿਵੇਂ ਸਾਡੇ ਉਹ ਜੈਤੋ ਵਾਲੇ ਦੂਜੇ ਕਲਟੀਵੇਟਰ ਚੱਲਦੇ, ਉਹ ਟੁੱਟ ਜਾਂਦੇ ਨਾ, ਵਿੰਗਾ ਹੋ ਜਾਂਦਾ ਨਾ ਫਾਲਾ।
ਉਹ ਨਹੀਂ, ਉਹ ਟੁੱਟ ਜਾਂਦੇ ਨੇ ਇੱਧਰ। ਲਿਆਂਦੇ ਇੱਕ ਦੋ ਬੰਦਿਆਂ ਨੇ ਇੱਥੇ ਬਣਾ ਕੇ ਤੇ ਉਹ ਕਾਮਯਾਬ ਨਹੀਂ ਹੋਏ, ਫਿਰ ਇਹੋ ਹੀ ਚੱਲਦੇ ਜ਼ਿਆਦਾ, ਇਹੋ ਚੱਲਦੇ।
ਠੀਕ ਹੈ। ਆਹ ਸਪਰਿੰਗਾਂ ਵਾਲੇ ਆ ਨਾ ਬਈ, ਜਿਵੇਂ ਮਹਾਰਾਸ਼ਟਰ 'ਚ, ਸਾਰੇ ਗੁਜਰਾਤ 'ਚ ਇਹੀ ਪਹਾੜੀ ਏਰੀਏ 'ਚ ਚੱਲਦਾ ਇਹ।
ਹਾਂਜੀ ਹਾਂ, ਇਹੋ ਚੱਲਦੇ ਨੇ। ਹਾਂਜੀ ਹਾਂਜੀ।
ਠੀਕ ਹੈ। ਤੇ ਪਸ਼ੂ ਅੰਕਲ ਕਿੰਨੇ ਕੁ ਰੱਖਿਆ ਘਰੇ ਫਿਰ?
ਪਸ਼ੂ ਚਾਰ ਕੀ ਰੱਖੇ ਜੇ।
ਮੱਝਾਂ ਕਿ ਗਾਈਆਂ?
ਦੋ ਆਪਣੀਆਂ ਗਾਈਆਂ ਨੇ ਤੇ ਇੱਕ ਮੱਝ ਇੱਕ ਝੋਟੀ ਆ।
ਹਾਂ, ਠੀਕ ਹੈ।
ਹਾਂਜੀ।
ਹਜੇ ਰੱਖਦੇ ਆ ਪਸ਼ੂ ਤੁਹਾਡੇ ਵਧੀਆ ਨਾ, ਮੱਝਾਂ ਦਾ ਸ਼ੌਂਕ ਹੈਗਾ?
ਸਭ ਕੁਝ ਸ਼ੌਂਕ ਆ, ਨਾਲ ਫਿਰ ਵਾਹੀ ਵੀ ਕਰਨੀ ਪੈਂਦੀ, ਫਿਰ ਓਨੇ ਕੁ ਰੱਖਣੇ ਪੈਂਦੇ, ਨਾਲ ਉਹ ਸਾਂਭਣੇ ਪੈਂਦੇ ਆ ਨਾਲ, ਇਹ ਕਰਕੇ।
ਠੀਕ ਹੈ। ਜ਼ਿਆਦਾ ਤੁਹਾਡੇ ਇੱਧਰ ਬੰਦੇ ਹੀ ਪੱਠੇ ਪਾਉਂਦੇ ਆ ਨਾ, ਬੁੜੀਆਂ ਨਹੀਂ ਪਸ਼ੂਆਂ ਦਾ ਕੰਮ ਕਰਦੇ ਨਾ।
ਹਾਂਜੀ, ਪੱਠੇ ਪਾਉਂਦੇ। ਨਹੀਂ, ਬੁੜੀਆਂ ਨਹੀਂ ਇੱਥੇ ਪਾਉਂਦੇ ਨਾ ਬੁੜੀਆਂ।
ਸਾਡੇ ਉਲਟਾ ਮਾਲਵੇ 'ਚ, ਸਾਡੇ ਧਾਰਾਂ ਤੋਂ ਲੈ ਕੇ ਸਾਰਾ ਕੰਮ ਪਸ਼ੂਆਂ ਦਾ ਬੁੜੀਆਂ ਨਹੀਂ ਕਰਨਾ।
ਹਾਂਜੀ ਹਾਂਜੀ। ਤੁਹਾਡੇ ਉਧਰ ਤੇ ਹਾਂ, ਤੁਹਾਡੇ ਤੀਵੀਆਂ ਜ਼ਿਆਦਾ ਕੰਮ ਕਰਦੇ ਆ, ਸਾਡੇ ਨਹੀਂ, ਸਾਡੇ ਤੇ ਇੱਥੇ ਘਰੇ ਹੀ ਰੋਟੀ ਪਾਣੀ ਪਕਾਉਣਾ ਵਾ।
ਹਾਂ, ਰਸੋਈ ਦਾ ਕੰਮ ਪੂਰਾ ਤਗੜਾ ਕਰਦੀਆਂ ਨਾ।
ਰਸੋਈ ਦਾ ਕੰਮ ਹੈ, ਹਾਂ, ਆਹ ਚੀਜ਼ ਹੈ।
ਉਹਦੇ ਜਦੋਂ ਕੋਈ ਆਇਆ ਹੋਵੇ ਬਾਹਰੋਂ, ਉਹਦੇ ਗੰਢੇ ਕੁੱਟ ਲੈਂਦੀਆਂ ਬਈ ਅੱਜ ਬਣਾਵਾਂਗੇ ਨਾ ਕੁਛ, ਬਈ ਪ੍ਰਾਹੁਣੇ ਆ ਗਏ।
ਬਣਾਵਾਂਗੇ, ਹਾਂਜੀ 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 ਹਾਂਜੀ।
ਸਾਡੀਆਂ ਥੋੜ੍ਹੀਆਂ ਤਿਉੜੀ ਪਾ ਲੈਂਦੀਆਂ, ਜਦੋਂ ਕੋਈ ਆ ਗਿਆ ਨਾ ਪ੍ਰਾਹੁਣਾ, ਉਦੋਂ ਕਹਿੰਦੀਆਂ ਕਿੱਧਰੋਂ ਆ ਗਿਆ, ਪਸ਼ੂਆਂ 'ਚ ਮੱਥਾ ਮਾਰੀ ਜਾਣਗੀਆਂ।
ਨਹੀਂ ਨਹੀਂ। ਨਹੀਂ, ਇੱਥੇ ਤੇ ਨਹੀਂ ਨਹੀਂ, ਇੱਥੇ ਤੇ ਹਾਂਜੀ ਹਾਂਜੀ, ਨਹੀਂ, ਇੱਥੇ ਤੇ ਚਾਅ ਕਰਦੇ ਵੀ ਪ੍ਰਾਹੁਣਾ ਆਇਆ ਚੇਚਾ ਉਹਦੇ ਵਾਸਤੇ, ਫਿਰ ਬਣਾਉਣਾ ਹੁੰਦਾ, ਕਰਨਾ ਹੁੰਦਾ।
ਹੂੰ। ਹਾਂ, ਸਾਰਾ ਕਰਦੀਆਂ ਹਨਾ।
ਹਾਂਜੀ, ਹਾਂਜੀ।
ਠੀਕ ਹੈ। ਸਾਰਾ ਬੰਦੇ ਤਾਂ ਕਿ ਪਸ਼ੂ ਵੀ ਤੁਹਾਡੇ ਹਜੇ ਹੈਗੇ ਆ।
ਹਾਂਜੀ।
ਹੁਣ ਸਾਡੇ ਬੁੜੀਆਂ ਕਰਦੀਆਂ ਨਹੀਂ, ਪਸ਼ੂਆਂ ਦਾ ਵੀ ਛੱਡ ਗਏ।
ਠੀਕ, ਠੀਕ।
ਤੇ ਪਸ਼ੂ ਬਹੁਤ ਘਟ ਗਏ ਸਾਡੇ ਤਾਂ।
ਹਾਂਜੀ, ਹਾਂਜੀ।
ਤੁਹਾਡੇ ਹਜੇ ਮੈਂ ਹਰੇਕ ਘਰੇ ਵੇਖਿਆ ਦੋ ਦੋ ਚਾਰ ਚਾਰ ਪਸ਼ੂ ਹੈਗੇ ਆ।
ਹੈਗੇ, ਹੈਗੇ, ਸਾਡੇ ਦੋ ਦੋ ਚਾਰ ਚਾਰ ਹਰ ਘਰ ਜੀ ਆ।
ਠੀਕ ਹੈ।
ਹਾਂਜੀ, ਹਾਂਜੀ।
ਠੀਕ ਹੈ ਅੰਕਲ।
ਠੀਕ ਹੈ ਜੀ।
ਤੇ ਆਹ ਮੁੰਡਾ ਬਾਈ?
ਹਾਂਜੀ, ਮੁੰਡਾ।
ਠੀਕ ਹੈ। ਤੇ ਜ਼ਿਆਦਾ ਮਹਿੰਦਰਾ ਟਰੈਕਟਰ ਰੱਖਿਆ ਨਾ
ਹਾਂਜੀ, ਮਹਿੰਦਰਾ ਇਹਦਾ ਜ਼ਿਆਦਾ ਚੱਲਦਾ, ਮਹਿੰਦਰਾ ਅਰਜਨ ਜਿਹੜਾ ਨਾ।
ਠੀਕ ਹੈ।
ਸਾਡੇ ਇੱਥੇ ਇਹ ਜ਼ਿਆਦਾ ਚੱਲਦਾ।
ਕਾਮਯਾਬ ਹੈ ਇਹ।
ਹਾਂਜੀ, ਕਾਮਯਾਬ ਹੈ।
ਠੀਕ ਹੈ। ਤੇ ਪੱਠੇ ਪੁੱਠੇ ਬਈ ਵੱਢੀ ਜਾਂਦੇ ਤੜਕੇ, ਮਿਹਨਤੀ ਬੰਦੇ ਸਾਰੇ। ਤੇ ਸੂਰ ਨਹੀਂ ਇੱਥੇ ਖਰਾਬ ਕਰਦੇ?
ਸੂਰ ਆਉਂਦੇ ਨੇ ਫਿਰ ਸਿਆਲ ਨੂੰ। ਉਹਨਾਂ ਅੱਗੇ ਜਦੋਂ ਗੰਨਾ ਤਿਆਰ ਹੋਏ ਨਾ, ਉਦੋਂ ਆਉਂਦੇ ਨੇ ਸੂਰ।
ਉਦੋਂ ਆਉਂਦੇ।
ਥੋੜ੍ਹਾ ਬਹੁਤਾ ਉਹ ਵੀ ਆਪਣਾ ਹਿੱਸਾ ਲੈ ਜਾਂਦੇ ਆ।
ਠੀਕ ਹੈ।
ਗੱਲ ਤੇ ਇਹ ਆ।
ਉਹ ਮਿੱਟੀ ਬਹੁਤ ਪੱਟਦੇ ਨਾ।
ਹਾਂਜੀ, ਹਾਂਜੀ, ਪੁੱਟਦੇ।
ਵੱਟਾਂ ਵੁੱਟਾਂ ਫਰੋਲ ਦਿੰਦੇ ਸਾਰੇ।
ਹਾਂ, ਇੱਥੋਂ ਜੋ ਤੁਰੇ ਸਭ ਕੀ ਸਾਰੇ ਨਾਲ ਤੋੜ ਤੋੜ ਕੇ ਵੱਟ ਪੁੱਟ ਦੇਣ।
ਠੀਕ ਹੈ। ਹੋਰ ਅਵਾਰਾ ਪਸ਼ੂ ਨਹੀਂ ਆਉਂਦੇ?
ਨਹੀਂ, ਅਵਾਰਾ ਪਸ਼ੂ ਨਹੀਂ ਇੱਥੇ ਹੈਗੇ।
ਸੂਰਾਂ ਦਾ ਹੀ ਹੈ ਜ਼ਿਆਦਾ।
ਸੂਰਾਂ ਦਾ, ਹੋਰ ਨਹੀਂ ਕੋਈ।
ਠੀਕ ਹੈ।
ਹਾਂਜੀ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ।